ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਪੱਬਾਂ ਭਾਰ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਹੀ ਹੈ। ਦੇਖਣਾ ਹੋਏਗਾ ਕਿੰਨਾ ਕੁ ਹੁੰਗਾਰਾ ਮਿਲਦਾ ਹੈ। ਸਾਡੇ ਨਾਲ ਸੀਨੀਅਰ ਲੀਡਰ ਸੁਰਜੀਤ ਸਿੰਘ ਰਖੜਾ ਪਟਿਆਲਾ ਤੋਂ ਮੌਜੂਦ ਨੇ, ਗੱਲਬਾਤ ਕਰ ਲੈ। ਸਰ, ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਦੇਖੋ, ਤੁਸੀਂ ਦੇਖ ਰਹੇ ਹੋ ਇੱਕ ਰਿਕਾਰਡ ਤੋੜ ਇਕੱਠ ਹੋ ਰਿਹਾ। 15-1500, 2-2 ਹਜ਼ਾਰ ਟਰੈਕਟਰ ਹੁੰਦਾ, ਹਜ਼ਾਰ ਹਜ਼ਾਰ, 15-1500 ਮੋਟਰਸਾਈਕਲ ਹੁੰਦਾ ਔਰ ਲੋਕ ਕਿੰਨੇ ਉਤਸ਼ਾਹ ਦੇ ਨਾਲ ਆਉਂਦੇ ਨੇ ਤੇ ਸਾਤੋਂ ਮੇਰਾ ਖਿਆਲ ਹੈ 10 ਕਿਲੋਮੀਟਰ ਦੀ ਯਾਤਰਾ ਨਹੀਂ ਹੁੰਦੀ, ਇੰਨੇ ਲੋਕਾਂ ਦਾ ਇਕੱਠ ਹੁੰਦਾ। ਬਹੁਤ ਵੱਡਾ ਉਤਸ਼ਾਹ ਹੈ। ਲੋਕ ਹੁਣ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਤੇ ਅਸੀਂ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈਏ।
ਸਰ, ਕੀ ਲੱਗ ਰਿਹਾ ਕਿ bjp ਦੇ ਨਾਲ ਫਿਰ ਦੁਬਾਰਾ ਤੋਂ ਗਠਜੋੜ ਹੋ ਸਕਦਾ ਹੈ?
ਦੇਖੋ, ਹੋ ਤਾਂ ਕੁਝ ਵੀ ਸਕਦਾ ਹੈ, ਪਰ ਹੁਣ ਕੋਈ ਚਾਂਸ ਨਹੀਂ, ਕਿਉਂਕਿ ਹੁਣ ਤਾਂ ਉਹਨਾਂ ਨੇ ਕੈਂਡੀਡੇਟ ਖੜੇ ਕਰਤੇ, ਅਸੀਂ ਵੀ 2-4 ਦਿਨ ਦੇ ਵਿੱਚ ਆਪਣੇ ਕੈਂਡੀਡੇਟ ਅਨਾਉਂਸ ਕਰ ਦਾਂਗੇ। ਸੋ ਹੁਣ ਚਾਂਸ ਬਹੁਤ ਘੱਟ ਨੇ।
ਸਰ, bjp ਜਿਸ ਤਰ੍ਹਾਂ ਕਿ ਕਿਸਾਨ ਜਥੇਬੰਦੀਆਂ ਵੱਲੋਂ ਅਨਾਉਂਸ ਕੀਤਾ ਜਾ ਰਿਹਾ ਕਿ bjp ਦਾ ਅਸੀਂ ਵਿਰੋਧ ਕਰਾਂਗੇ, ਪਿੰਡਾਂ ਦੇ ਵਿੱਚ ਆਉਣਗੇ ਅਸੀਂ ਵਿਰੋਧ ਕਰਾਂਗੇ, ਕਿਉਂਕਿ ਤਿੰਨ ਬੰਦੇ ਉਹਨਾਂ ਦੇ ਹਰਿਆਣਾ ਸਰਕਾਰ ਨੇ ਗ੍ਰਿਫਤਾਰ ਕਰ ਲਏ ਤੇ ਸ਼ੁਭਕਰਨ ਨੂੰ ਲੈ ਕੇ ਵੀ ਉਹ ਬਾਰ-ਬਾਰ ਮੰਗ ਕਰ ਰਹੇ ਨੇ ਤੇ ਐਮਐਸਪੀ ਨੂੰ ਵੀ ਲੈ ਕੇ ਕਰ ਰਹੇ ਨੇ, ਕਿ ਲੱਗ ਰਿਹਾ ਕਿ ਕੋਈ ਰਿਸਪੌਂਸ ਮਿਲੇਗਾ bjp ਨੂੰ ਵੀ?
ਦੇਖੋ, ਇਹ ਤਾਂ ਹੁਣ ਟਾਈਮ ਦੱਸੂਗਾ, ਪਰ ਕਿਸਾਨਾਂ ਦੀਆਂ ਮੰਗਾਂ ਮੰਗਣੀਆਂ ਚਾਹੀਦੀਆਂ ਨੇ, ਜਾਇਜ਼ ਮੰਗਾਂ ਨੇ। ਕਿਸਾਨ ਬਹੁਤ ਮਿਹਨਤ ਕਰਦਾ ਹੈ, ਦਿਨ ਰਾਤ ਸੱਪਾਂ ਦੇ ਸਿਰ ਦੈੜਦਾ ਹੈ। ਜਿੰਨੀ ਮਿਹਨਤ ਕਿਸਾਨ ਕਰਦਾ ਕੋਈ ਵੀ ਨਹੀਂ ਕਰਦਾ ਹੈ। ਕਿਸਾਨ ਤੇ ਜਵਾਨ ਜਿਹੜੇ ਆਪਣੀ ਜ਼ਿੰਦਗੀ ਤੇ ਮੌਤ ਨਾਲ ਖੇਡਦੇ ਨੇ, ਤੇ ਜੇ ਉਹਨਾਂ ਦੇ ਤੁਸੀਂ ਅੱਜ ਪ੍ਰਾਈਸ ਇੰਡੈਕਸ ਨਾਲ ਜੋੜ ਕੇ ਦੇਖ ਲਓ, ਤੁਸੀਂ ਪੁਰਾਣੇ ਚਲੇ ਚਲੋ, ਆਪਾਂ 57 ਚ ਆਜ਼ਾਦ ਹੋਏ ਹਾਂ, ਉਦੋਂ ਕਣਕ ਦਾ ਖਰੀਦ ਮੁੱਲ ਦੇਖ ਲਓ, ਅੱਜ ਬਾਕੀ ਚੀਜ਼ਾਂ ਦਾ ਦੇਖ ਲਓ ਤੇ 60 ਦਾ ਦੇਖ ਲਓ, 70 ਦਾ ਦੇਖ ਲਓ, ਕੋਈ ਚੀਜ਼ ਨੇੜੇ ਤੇੜੇ ਹੋਵੇ ਨਾ, ਜੇ ਅੱਜ ਉਹਦੇ ਨਾਲ ਜੋੜ ਲਈਏ ਤਾਂ ਮੇਰਾ ਖਿਆਲ ਹੈ 10 ਗੁਣਾ ਰੇਟ ਦਾ ਵੱਧ ਫਰਕ ਪੈ ਜਾਊਗਾ। ਜੋ ਅੱਜ ਕਣਕ ਦਾ ਰੇਟ ਹੈ ਉਹ 10 ਗੁਣਾ ਮਹਿੰਗੀ ਹੋ ਜਾਊਗੀ।
ਪਰਨੀਤ ਕੌਰ ਦਾ ਲਗਾਤਾਰ ਵਿਰੋਧ ਹੋਇਆ, ਕੱਲ੍ਹ ਵੀ ਨਾਭਾ ਪਾਤੜਾਂ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਇਹ ਮੈਨੂੰ ਬਹੁਤਾ ਪਤਾ ਹੈ ਨਹੀਂ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਇਹ ਤਾਂ ਇਹਨਾਂ ਦੀ ਗੱਲ ਇਹਨਾਂ ਦੇ ਨਾਲ ਹੀ ਹੈ। ਮੈਂ ਤਾਂ ਆਪਣੀ ਗੱਲ ਕਰ ਸਕਦਾ। ਸਾਨੂੰ ਲੋਕ ਬਹੁਤ ਰਿਸਪਾਂਸ ਦੇ ਰਹੇ ਨੇ, ਬਹੁਤ ਇੱਜ਼ਤ ਮਾਨ ਦੇ ਰਹੇ ਨੇ, ਜਿੱਥੇ ਜਾਂਦੇ ਹਾਂ ਬਹੁਤ ਇੱਜ਼ਤ ਕਰਦੇ ਨੇ।
ਪਟਿਆਲਾ ਸੀਟ ਦੀ ਗੱਲ ਕੀਤੀ ਜਾਏ, ਡਾਕਟਰ ਬਲਬੀਰ ਨੂੰ ਆਮ ਆਦਮੀ ਪਾਰਟੀ ਵੱਲੋਂ ਸੀਟ ਦਿੱਤੀ ਗਈ ਹੈ, congress ਦੇ ਵਿੱਚ ਧਰਮਵੀਰ ਗਾਂਧੀ ਜਾ ਚੁੱਕੇ ਨੇ, ਲੱਗ ਰਿਹਾ ਕਿ ਉਹਨਾਂ ਨੂੰ ਪਟਿਆਲਾ ਸੀਟ ਤੋਂ ਲੜਾਇਆ ਜਾਏ ਤੇ ਅਕਾਲੀ ਦਲ ਦੇ ਵੀ ਕਿਆਸ ਲਗਾਏ ਜਾ ਰਹੇ ਨੇ ਕਿ NK SHARMA ਜੀ ਆ ਸਕਦੇ ਨੇ।
NK SHARMA ਦੀ ਟਿਕਟ ਅਸੀਂ ਪੱਕੀ ਕਰਤੀ, ਮੈਂ ਪੱਕੀ ਕਰਕੇ ਆਇਆ, ਮੈਂ ਜਾ ਕੇ ਆਇਆ, ਮੈਂ ਪ੍ਰਧਾਨ ਸਾਹਿਬ ਕੋਲ, ਸੁਖਬੀਰ ਸਿੰਘ ਬਾਦਲ ਕੋਲ ਮੈਂ ਗੱਲ ਕਰਕੇ ਆਇਆ ਤੇ ਉੱਥੇ ਬੈਠ ਕੇ NK SHARMA ਨੇ ਬੁਲਾ ਲਿਆ ਸੀਗਾ, ਅਸੀਂ ਫਾਈਨਲ ਕਰਕੇ ਆਏ ਹਾਂ ਤੇ ਸਾਡੀ ਟਿਕਟ ਪੱਕੀ ਹੈ।
ਪਟਿਆਲਾ ਤੋਂ NK SHARMA ਜੀ ਟਿਕਟ ਲੜਨਗੇ?
ਬਿਲਕੁਲ ਲੜਨਗੇ, 100% ਲੜਨਗੇ ਔਰ ਬਹੁਤ ਵਧੀਆ ਕੈਂਡੀਡੇਟ, ਸਾਡਾ ਸਭ ਤੋਂ ਬੈਸਟ ਕੈਂਡੀਡੇਟ ਹੈ।
ਸਰ, bjp ਕਿਤੇ ਜਿਸ ਤਰ੍ਹਾਂ ਕਿ ਉਥਲ ਪੁਥਲ ਹੋ ਰਹੀ ਹੈ, ਕੈਂਡੀਡੇਟ ਜਿਹੜੇ ਨੇ bjp ਦੇ ਵਿੱਚ ਜਾ ਰਹੇ ਨੇ, ਕੀ ਲੱਗ ਰਿਹਾ ਕਿ ਈਡੀ ਦੇ ਡਰ ਨਾਲ ਜਾ ਰਹੇ ਨੇ?
ਇਹ ਤਾਂ ਮੈਨੂੰ ਪਤਾ ਨਹੀਂ ਕਿ ਕੌਣ ਜਾ ਰਿਹਾ ਕੌਣ ਨਹੀਂ ਜਾ ਰਿਹਾ। ਇਹ ਤਾਂ ਮੇਰਾ ਵੀ ਤਬਾਹ ਲਾਈ ਜਾਂਦੇ ਨੇ, ਮੈਨੂੰ ਬਥੇਰੇ ਕਹਿੰਦੇ ਵੀ Surjit Rakhra ਜੀ bjp 'ਚ ਵਗ ਗਿਆ ਜੀ, ਉਹ ਆ ਗਿਆ ਜੀ। ਦੇਖੋ, ਕਹਿਣ ਤੇ ਕਰਨ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੀਡੀਆ ਨੂੰ ਕਿ ਗਲਤ ਇਨਫੋਰਮੇਸ਼ਨ ਦੇਣੀ ਵੀ ਇੱਕ ਕ੍ਰਾਈਮ ਹੈ।
ਜੇ ਗੱਲ ਠੀਕ ਹੋਵੇ, ਉਹ ਕਹਿਣਾ ਤੁਹਾਡਾ ਫਰਜ਼ ਬਣਦਾ, ਲੋਕਾਂ ਤੱਕ ਪਹੁੰਚਾਉਣੀ ਗੱਲ ਬਣਦਾ। ਮੈਂ ਕਦੇ ਸੋਚਿਆ ਨਹੀਂ ਮੈਂ bjp ਜਾਊਂਗਾ ਤੇ, ਪਰ ਅਸੀਂ ਅਫਵਾਹਾਂ ਫਸਾਉਣੀਆਂ ਤੇ ਹੋਰ ਕਰਨਾ, ਇਹ ਗੱਲ ਵਧੀਆ ਨਹੀਂ।
ਸੋ ਇਹ ਸਨ ਸੀਨੀਅਰ ਲੀਡਰ ਸੁਰਜੀਤ ਸਿੰਘ ਰੱਖੜਾ ਜੀ। ਇਹਨਾਂ ਦਾ ਕਹਿਣਾ ਕਿ ਗਲਤ ਅਫਵਾਹਾਂ ਨਾ ਫੈਲਾਈ ਜਾਣ ਤੇ ਨਾਲ ਹੀ ਕਿਹਾ ਕਿ ਅਕਾਲੀ ਦਲ ਪਟਿਆਲਾ ਤੋਂ NK SHARMA ਜੀ ਨੂੰ ਸੀਟ ਲੜਵਾਉਣਗੇ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।